ਕਹਿੰਦਾ, ਜਿਨ੍ਹਾਂ ਨੂੰ ਵੇਖ ਵੇਖ ਚੱਲਦਾ ਹਰ ਸਾਹ ਰਵੇ, ਇਹਨਾਂ 'ਚ ਬੈਠ ਚੱਤੋ ਪੈਰ ਬਣਿਆ ਵਿਆਹ ਰਹੇ। ਮਾੜੇ ਹਾਲਾਤ ਦੂਰ ਤਾਂ ਕਰ ਸਕਦੇ ਆ, ਪਰ ਦਿਲ 'ਚੋਂ ਨਹੀਂਓ ਕੱਢ ਸਕਦੇ। ਅਸੀਂ ਸਰੀਰ ਤਾਂ ਛੱਡ ਸਕਦੇ ਆਂ ਸੱਜਣਾ, ਪਰ ਘੋੜੇ ਨਹੀਂਓ ਛੱਡ ਸਕਦੇ। ਹੁਣ ਤਾਂ ਦਿਲ ਤੇ ਦਿਮਾਗ ਬਸ ਇਹਨਾਂ ਨੂੰ ਹੀ ਟੋਲੂਗਾ। ਵੇਖ ਲਵੀਂ ਹੁਣ ਇਹ ਇਸ਼ਕ ਅਗਲੀਆਂ ਪੀੜ੍ਹੀਆਂ ਵਿੱਚੋਂ ਵੀ ਬੋਲੂਗਾ। ਤੇ ਫੇਰ ਦਿਲੋਂ ਦਿਮਾਗ ਦਾ ਫੈਸਲਾ ਅਸੀਂ ਕਰ ਤਾਂ ਨਹੀਂਓ ਰੱਦ ਸਕਦੇ। ਓਏ ਅਸੀਂ ਸਰੀਰ ਤਾਂ ਛੱਡ ਸਕਦੇ ਆਂ ਸੱਜਣਾ, ਪਰ ਘੋੜੇ ਘੋੜੀਆਂ ਨਹੀਂ ਛੱਡ ਸਕਦੇ। ਸੁੱਖ ਸੰਧੂ ਨੇ ਲਿਖਤੀਆਂ ਜੋ ਅੰਦਰ ਨੇ ਬੀਤੀਆਂ, ਇਹਨਾਂ ਨੂੰ ਘਰ ਲਿਆਉਣ ਲਈ ਘੁੱਟਾਂ ਖੂਨ ਦੀਆਂ ਨੇ ਪੀਤੀਆਂ। DNA 'ਚ ਰਚ ਗਏ ਆ, ਖੂਨ ਵਿੱਚੋਂ ਨਹੀਂਓ ਕੱਢ ਸਕਦੇ। ਅਸੀਂ ਸਰੀਰ ਤਾਂ ਛੱਡ ਸਕਦੇ ਆਂ ਸੋਹਣਿਆ, ਪਰ ਘੋੜੇ ਨਹੀਂਓ ਛੱਡ ਸਕਦੇ, ਪਰ ਘੋੜੇ ਨਹੀਂਓ ਛੱਡ ਸਕਦੇ। ਲੈ ਵੀ ਘੋੜੀਆਂ, ਘੋੜੇ, ਦੋ ਤਿੰਨ ਚੰਗੇ ਵਛੇਰੇ ਤੇ ਇੱਕ nukra ਵਛੇਰਾ, ਇੱਕ ਵਛੇਰੀ, ਬਹੁਤ ਹੀ ਜਾਇਜ਼ ਭਾਅ ਦੇ। ਪਤਾ ਨਹੀਂ ਬਾਈ ਹੋਣੀ ਇੰਨੇ ਚੰਗੇ ਨਗੀਨੇ ਬਹੁਤ ਹੀ ਮਿਹਨਤ ਨਾਲ ਲੱਭ ਕੇ ਲਿਆਉਂਦੇ ਆ ਤੇ ਬਿਲਕੁਲ ਜਾਇਜ਼ ਜਿਹੇ ਭਾਅ ਦੇ ਵਿੱਚ ਰੱਸਾ ਝੋਲੀ ਪਾ ਦਿੰਦੇ ਆ। ਜਿਹੜੇ ਵੀ ਸੱਜਣ ਨੂੰ ਚਾਹਤ ਹੋਵੇ, ਲੈਣ ਦਾ ਚਾਹਵਾਨ ਹੋਵੇ, ਸੋ ਭਰਾਵਾਂ ਨਾਲ ਗੱਲਬਾਤ ਕਰ ਲਿਓ। ਤੁਹਾਨੂੰ ਬਹੁਤ ਹੀ ਚੰਗੇ ਪੰਜ ਛੇ ਨਗੀਨੇ ਵਿਖਾਉਣ ਲੱਗੇ ਆ, ਮੰਨ ਲਓ ਸੀਮਤ ਜਾਇਜ਼ ਰੇਟ ਦੇ ਨਗੀਨੇ ਵਿਖਾਉਣ ਲੱਗੇ ਆ। ਬਾਈ ਹੁਣਾਂ ਨੂੰ ਫੋਨ ਕਰਕੇ ਰੱਸਾ ਝੋਲੀ ਪਵਾ ਸਕਦੇ ਹੋ। ਇਹ ਪਿੰਡ ਹੈ ਵੀਰ ਹੁਣਾਂ ਦਾ ਅਮਰਗੜ੍ਹ, ਜਿਹੜਾ ਫਾਰਮ ਹੈ ਵੀਰ ਹੁਣਾਂ ਦਾ, ਤੇ ਬਾਈ ਕਾਲਾ ਅਮਰਗੜ੍ਹ, ਬਾਈ ਅਕਬਰ ਖਾਨ ਤੇ ਵੀਰ ਤਲਵਿੰਦਰ ਸਿੰਘ, ਇਹਨਾਂ ਦੇ ਨਗੀਨਿਆਂ ਦਾ। ਬਾਈਆਂ ਨੂੰ ਨਾਲ ਯਾਰ ਮੋਹਰਾ ਮੱਝਾਂ ਦਾ ਬੜਾ ਸ਼ੌਂਕ ਹੈ, ਇਹ ਸ਼ੌਂਕ ਨਾਲ ਰੱਖੀਆਂ ਹੋਈਆਂ, ਇਹ ਜਸਟ ਤੁਹਾਨੂੰ ਵਿਖਾਈਆਂ ਹੈ। ਮੈਨੂੰ ਨਹੀਂ ਪਤਾ ਵੀ ਬਾਈ ਹੁਣੀ ਵਪਾਰ ਕਰਦੇ ਆ ਕਿ ਨਹੀਂ, ਪਰ ਮੈਨੂੰ ਵੀਰ ਨੇ ਕਿਹਾ ਵੀ ਆਪਾਂ ਸ਼ੌਂਕ ਨਾਲ ਰੱਖੀਆਂ ਹੋਈਆਂ, ਨਾਲ ਕੱਟੀਆਂ ਕੁੱਟੀਆਂ। ਇਹਨਾਂ ਦੇ ਫਾਰਮ ਤੇ ਗੇੜਾ ਮਾਰੋਗੇ ਤੁਸੀਂ, ਲੋਕੇਸ਼ਨ ਵੀਰ ਹੁਣੀ ਨੰਬਰ ਤੇ ਪਾ ਦੇਣਗੇ। ਤੇ ਬਹੁਤ ਨਗੀਨੇ ਵਧੀਆ ਰੱਖੇ ਆ। ਨਾਲ ਇੱਕ ਆਹ ਵੇਖੋ ਵੀ ਬੀਟਲ ਬੱਕਰਾ ਵੀ ਬਰੀਡਰ ਰੱਖਿਆ ਹੋਇਆ ਹੈ, ਬੱਕਰੀਆਂ ਵੀ ਬੀਟਲ ਬਹੁਤ ਸੋਹਣੀਆਂ ਰੱਖੀਆਂ ਭਰਾਵਾਂ ਨੇ। ਇਹਦੀ ਵੀ ਸਰਵਿਸ ਵੀਰ ਦਿੰਦੇ ਆ। ਜੇ ਕਿਸੇ ਭਰਾ ਨੇ ਬੱਕਰੀ ਬੁੱਕਰੀ ਭਰਾਉਣੀ, ਸ਼ੌਂਕ ਨਾਲ ਰੱਖੀ ਹੈ, ਤੇ ਤੁਸੀਂ ਇਹ ਤੋਂ ਵੀ ਸਰਵਿਸ ਲੈ ਸਕਦੇ ਹੋ। ਜਿਨ੍ਹਾਂ ਭਰਾਵਾਂ ਨੇ ਆਪਣੀ ਵੀਡੀਓ ਪਿਛਲੀ ਵਾਰ ਵੱਧ ਤੋਂ ਵੱਧ ਸ਼ੇਅਰ ਕਰੀ, ਕਮੈਂਟ ਸੋਹਣੇ ਕੀਤੇ ਤੇ ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਭਰਾਵਾਂ 'ਚ ਕੁਝ ਵੀਰਾਂ ਦੇ ਨਾਮ ਨੇ ਜੀ: ਦਿਲਬਾਗ ਮਾਨ, ਅਕਸ਼ਦ ਅਲੀ, ਗਗਨਦੀਪ, ਰੋਹਿਤ ਸ਼ਰਮਾ, ਸਤਨਾਮ ਸਿੰਘ, ਸਰਪੰਚ ਸਰਦਾਰ ਜਗਤਾਰ ਸਿੰਘ ਜੀਰਾ, ਪਾਲ ਸੰਧੂ, ਸਨੀ ਗੁੱਜਰਵਾਲ, ਸੁਖਬੀਰ ਵਿਰਕ, ਹਰਸੇਵਕ ਸਿੰਘ, ਰਸ਼ਪਿੰਦਰ ਸਿੰਘ, ਜਗਤਾਰ ਲਾਡੀ ਸ਼ੇਰਗਿੱਲ, ਜਸ਼ਨ ਮਾਨ, ਗੁਰਪ੍ਰੀਤ ਡਲਟਾ। ਆਜੋ ਕਰਦੇ ਆਂ ਗੱਲਬਾਤ, ਵਿਖਾਉਂਦੇ ਆਂ ਭਰਾਵਾਂ ਦੇ ਨਗੀਨੇ ਵਿਕਾਊ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ ਫਿਰ ਤੋਂ ਇੱਕ ਵਾਰ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦੇ ਆਂ ਸਾਰੇ ਭਰਾਵਾਂ ਦਾ ਤੇ ਜੀ ਆਇਆਂ ਆਖਦੇ ਆਂ। ਸੱਜਣੋ, ਜਿੱਦਾਂ ਮੈਂ ਤੁਹਾਨੂੰ ਸ਼ੁਰੂ ਦੇ ਵਿੱਚ ਦੱਸ ਕੇ ਹਟਿਆ ਹੈ ਕਿ ਘੋੜਿਆਂ ਦੇ ਰੇਟ ਹੈ ਜਿਹੜੇ ਉਹ ਆਮ ਬੰਦੇ ਦੀ ਜਿਹੜੀ ਪਹੁੰਚ ਤੋਂ ਬਾਹਰ ਹੁੰਦੇ ਜਾਂਦੇ ਆ।
ਪਰ ਅੱਜ ਆਪਾਂ ਨੂੰ ਇਹੋ ਜਿਹੇ ਭਰਾ ਮਿਲੇ ਆ ਕਿ ਤੁਹਾਨੂੰ ਜਿਹੜੇ ਘੋੜੇ ਮੈਂ ਸ਼ੁਰੂ 'ਚ ਵਿਖਾ ਕੇ ਹਟਿਆ, ਘੋੜੀਆਂ ਵਿਖਾ ਕੇ ਹਟਿਆ, ਇੱਕ ਵਛੇਰਾ ਨੁਕਰਾ ਬੜਾ ਚੰਗਾ ਵਿਖਾ ਕੇ ਹਟਿਆ, ਤੁਹਾਨੂੰ ਲਿਮਟ ਦੇ ਰੇਟ ਦੇ ਵਿੱਚ ਇਹਨਾਂ ਨਗੀਨਿਆਂ ਦੇ ਵਿੱਚੋਂ ਇਹ ਜਿਹੜਾ ਵੀ ਨਗੀਨੇ ਤੇ ਤੁਸੀਂ ਹੱਥ ਧਰੋਗੇ, ਤੁਹਾਡੀ ਪਸੰਦ ਹੋਊਗਾ, ਤੁਹਾਡੇ ਸਕੈਨ ਦੇ ਵਿੱਚ ਫਿੱਟ ਬੈਠੂਗਾ, ਉਹੀ ਤੁਸੀਂ ਫੋਨ ਕਰਕੇ ਵੀਰ ਹੋਣਾਂ ਨਾਲ ਸੰਪਰਕ ਕਰ ਲਿਓ। ਰੇਟ ਤੋਂ ਨਾ ਜਾ ਕੇ ਉਹ ਬਹੁਤ ਜੈਨੂਇਨ ਪ੍ਰਾਈਸ ਹੈ। ਬਾਕੀ ਵੀਰ ਹੋਣਾਂ ਨਾਲ ਗੱਲਬਾਤ ਕਰਾਂਗੇ ਵੀ ਇੰਨੇ ਜਾਇਜ਼ ਭਾਅ ਦੇ ਜਿਹੜੇ ਘੋੜੇ ਘੋੜੀਆਂ ਨਗੀਨੇ ਲਿਆਉਂਦੇ ਕਿੱਥੋਂ ਆ, ਕਿੰਨਾ ਕੁ ਟਾਈਮ ਹੋ ਗਿਆ। ਊਂ ਤਾਂ ਕਾਲਾ ਬਾਈ ਅਮਰਗੜ੍ਹ, ਕਾਲਾ ਅਮਰਗੜ੍ਹ ਦੇ ਨਾਂ ਨਾਲ ਬਾਈ ਘੋੜਾ ਜਗਤ ਦੇ ਵਿੱਚ ਮਸ਼ਹੂਰ ਹੈ। ਬਹੁਤ ਪੁਰਾਣੇ ਸਮੇਂ ਤੋਂ ਕੰਮ ਕਰਦੇ ਆਉਂਦੇ ਆ। ਬਾਈ ਦੀ ਜ਼ਿੰਦਗੀ ਲੰਘੀ ਘੋੜਿਆਂ ਦੇ ਵਿੱਚ, ਬਹੁਤ ਛੋਟੇ ਸੀ ਬਾਈ ਜਦੋਂ ਘੋੜਾ ਇੰਡਸਟਰੀ ਦੇ ਵਿੱਚ ਆਏ ਜਾਂ ਘੋੜਿਆਂ ਦੇ ਵਿੱਚ ਆਏ। ਬਾਕੀ ਕਾਲਾ ਅਮਰਗੜ੍ਹ ਆਪਣੇ ਨਾਲ ਮੌਜੂਦ ਹੈ ਜੀ। ਬਾਈ ਦਾ ਨਾਂ ਹੈ ਜੀ ਅਕਬਰ, ਜਿਹੜਾ ਵਿਚਕਾਰ ਚਿੱਟੇ ਕੁੜਤੇ ਪਜਾਮੇ ਦੇ ਵਿੱਚ ਵੀਰਾ ਬੈਠਾ ਹੈ। ਬਾਈ ਨਾਲ ਬੈਠਾ ਹੈ ਤਲਵਿੰਦਰ ਤੇ ਨਾਲ ਭਰਾ ਬੈਠਾ ਹੈ ਕਾਲੇ ਬਾਈ ਦਾ ਬੇਟਾ ਵੀਰਾ ਆਸ਼ੂ। ਇਹਨਾਂ ਭਰਾਵਾਂ ਦੇ ਜਾਨਵਰ ਹੈ ਜੀ। ਕਿਸੇ ਭਰਾ ਨੂੰ ਕੋਈ ਵੀ ਚੀਜ਼ ਪਸੰਦ ਆਉਂਦੀ ਹੈ ਤੇ ਡਾਇਰੈਕਟ ਫੋਨ ਲਾ ਕੇ ਹੁਣੇ ਹੀ ਗੱਲ ਕਰ ਲਓ। ਮੈਂ ਦਾਅਵੇ ਨਾਲ ਕਹਿਣਾ, ਪਹਿਲਾਂ ਵੀ ਕਹਿ ਕੇ ਹਟਿਆ, ਹੁਣ ਵੀ ਕਹਿਣਾ, ਨਗੀਨੇ ਜਦੋਂ ਹੁਣ ਵੀਡੀਓ ਪੈ ਗਈ ਉਦੋਂ ਕੁਝ ਸਮੇਂ ਬਾਅਦ ਆਈ ਵਿਕ ਜਾਣੇ ਆ। ਮੌਕਾ ਹੈ, ਸਾਂਭ ਲਓ। ਪਹਿਲਾਂ ਕਰਦੇ ਆ ਸਵਾਗਤ, ਫਿਰ ਛੇੜਦੇ ਆ ਗੱਲਬਾਤ। ਬਾਈ ਜੀ, ਸਾਰਿਆਂ ਦਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਚੜ੍ਹਦੀ ਕਲਾ ਕਾਲੇ ਬਾਈ?
ਐਨ ਵਧੀਆ ਭਰਾ ਜੀ।
ਓਕੇ ਰਿਪੋਰਟ ਹੈ?
ਐਨ ਵਧੀਆ ਭਰਾ।
ਬਾਈ, ਗਰਮੀ ਦੇ ਵਿੱਚ ਘੋੜੇ ਇੰਨੇ ਟੌਪ ਟੌਪ ਦੇ ਕੱਢ ਕੇ ਲਿਆਉਣੇ, ਜਾਇਜ਼ ਭਾਅ ਦੇ ਕੱਢ ਕੇ ਲਿਆਉਣੇ, ਕਿੰਨੇ ਕੁ ਸੌਖੇ ਆ?
ਬਹੁਤ ਔਖੇ ਨੇ ਭਰਾ।
<laughs> ਬਹੁਤ ਔਖੇ ਆ?
ਬਹੁਤ ਔਖੇ ਆ।
ਅੱਛਾ।
ਹਾਂ।
ਮੈਨੂੰ ਤਾਂ ਐ ਲੱਗਦਾ ਬਾਈ ਵੀ ਜਿਹੜੀ ਟਾਇਰਾਂ ਦੀਆਂ ਗੁੱਟੀਆਂ ਹੁੰਦੀਆਂ ਨਾ, ਉਹ ਘੋੜਿਆਂ ਵਾਲੇ ਜਿਹੜੇ ਆ, ਜੇ ਆਮ ਗੁੱਟੀ ਲੱਖ ਤੇ ਜਾ ਕੇ ਘਸਦੀ ਆ ਤੇ ਇਹ ਮੰਨ ਲਓ ਸਾਲ ਕੱਢਦੀ ਆ ਗੁੱਟੀ, ਤੇ ਇਹ ਮੇਰੇ ਖਿਆਲ ਨਾਲ 3-4 ਮਹੀਨਿਆਂ 'ਚ ਹੀ ਘਸਾ ਦਿੰਦੇ ਆ।
ਘਸਾ ਦਿੰਦੇ ਆ, ਸਹੀ ਗੱਲ ਆ, ਹਾਂ।
ਹੁਣ ਤਾਈਂ ਬਾਈ ਕਿੰਨਾ ਕੁ ਸਫ਼ਰ ਕਰ ਲਿਆ, ਕਿੰਨੇ ਕੁ ਘੋੜੇ ਹੱਥਾਂ ਦਾ ਹੀ ਲੰਘੇ, ਕਿੰਨੇ ਸਾਲ ਹੋ ਗਏ?
ਸਾਲ ਤਾਂ ਹੋ ਗਏ ਭਰਾ 30-35 ਸਾਲ ਮੈਨੂੰ।
ਅੱਛਾ।
ਤੇ ਗਿਣਤੀ ਤਾਂ ਹੈ ਨਹੀਂ ਉਹ ਘੋੜਿਆਂ ਦੀ ਵੀ ਕਿੰਨੇ ਕੁ ਲੰਘ ਗਏ, ਕਿੰਨੇ ਕੁ ਆ ਗਏ।
ਹਾਂ।
ਪਤਾ ਨਹੀਂ, ਲੱਖਾਂ ਦੇ ਹਿਸਾਬ ਨਾਲ ਲੰਘ ਗਏ ਭਰਾ।
ਲੱਖਾਂ ਦੇ ਹਿਸਾਬ ਨਾਲ ਮੰਨ ਲਓ ਵੀ ਹੁਣ ਤੱਕ ਨਗੀਨੇ ਲੰਘ ਗਏ।
ਲੰਘ ਗਏ।
ਆਲ ਇੰਡੀਆ ਦੇ ਵਿੱਚ ਕਿੱਥੇ ਕਿੱਥੇ ਹੁਣ ਤੱਕ ਘੋੜੇ ਪਹੁੰਚਾ ਤੇ ਜਾਂ ਕਿੱਥੋਂ ਖਰੀਦ ਲਿਆਏ?
ਸਾਰੀਆਂ ਸਟੇਟਾਂ 'ਚ ਜਾ ਕੇ ਲੈ ਵੀ ਆਏ, ਵੇਚ ਵੀ ਦਿੱਤੇ ਭਰਾ।
ਅੱਛਾ।
ਸਾਰੀਆਂ ਸਟੇਟਾਂ 'ਚ ਜਾਂਦੇ ਨੇ, ਆਉਂਦੇ ਨੇ।
ਹਾਂ।
ਸਾਰੇ 'ਚ ਘੁੰਮੇ ਆ।
ਜੀ।
ਹਾਂਜੀ।
ਤੇ ਇਹ ਸ਼ੌਂਕ ਜੱਦੀ ਪੁਸ਼ਤੀ ਹੈ ਕਿ ਤੁਸੀਂ ਸ਼ੁਰੂ ਕੀਤਾ?
ਨਹੀਂ, ਜੱਦੀ ਪੁਸ਼ਤੀ ਹੈ ਸਾਡਾ ਤਾਂ ਸ਼ੌਂਕ ਭਰਾ।
ਅੱਛਾ।
ਪਹਿਲਾਂ ਤਾਂ ਪਿਓ ਦਾਦੇ ਰੱਖਦੇ ਆ ਰਹੇ ਸੀ।
ਹਾਂ।
ਤੇ ਹੁਣ ਥੋੜਾ ਜਿਹਾ ਅਸੀਂ ਜ਼ਿਆਦਾ ਉਹ ਵਧਾ ਲਿਆ ਕੰਮ।
ਜੀ।
ਵੀ ਚੱਲ ਥੋੜਾ ਜਿਹਾ ਪਹਿਲਾਂ ਘਰੇ ਜਗ੍ਹਾ ਘੱਟ ਤੀ, ਇੱਧਰ ਬਣਾ ਕੇ ਫਾਰਮ, ਉਸ ਹਿਸਾਬ ਨਾਲ ਆਪਦੇ ਦਿਮਾਗ ਨਾਲ ਕਰਿਆ ਕੰਮ।
ਹਾਂ। ਜੀ।
ਹਾਂਜੀ।
ਸੋਹਣਾ ਕਰਿਆ ਬਾਈ।
ਹਾਂਜੀ, ਹਾਂ।
ਬਾਈ ਦੇ ਕੋਲ ਨਾ ਮੱਝਾਂ ਮੁੱਝਾਂ ਵੀ ਬੜੇ ਟੌਪ ਦੀਆਂ ਆ, ਨਿੱਕਾ ਜਿਹਾ ਸ਼ਾਟ ਮੈਂ ਵਿੱਚ ਲਾਤਾ ਤੇ ਉਹ ਵੀ ਕਿਤੇ ਮੰਨ ਲਓ ਸਬੱਬ ਬਣਿਆ ਤੇ ਆਪਾਂ ਜ਼ਰੂਰ ਗੱਲਬਾਤ ਕਰਾਂਗੇ। ਪਰ ਪਹਿਲਾਂ ਗੱਲ ਕਰਦੇ ਆਪਾਂ ਤੁਹਾਡੇ ਨੁਕਰੇ ਵਛੇਰੇ ਤੋਂ ਸ਼ੁਰੂ ਬਾਈ।
ਠੀਕ ਹੈ ਜੀ।
ਨੁਕਰੇ ਵਛੇਰੇ ਦਾ ਨਾਂ ਕੀ ਹੈ? ਕੀ ਨਾਂ ਰੱਖਤਾ ਬਾਈ?
ਹੀਰਾ ਭਰਾ।
ਹੀਰਾ ਰੱਖਿਆ।
ਹਾਂਜੀ।
ਕਿਹੜੇ ਘੋੜੇ ਦਾ ਬਾਈ?
ਇਹ ਨੂਰੇ ਬਾਕਰਪੁਰ ਵਾਲਾ।
ਅੱਛਾ, ਨੂਰੇ ਬਾਕਰਪੁਰੀਏ ਦਾ ਹੈ।
ਹਾਂਜੀ।
ਇਹ ਤੁਹਾਡੇ ਕੋਲ ਕਿੰਨਾ ਕੁ ਟਾਈਮ ਹੋ ਗਿਆ ਕਾਲੇ ਬਾਈ?
ਸਾਡੇ ਕੋਲ ਤਾਂ ਵੀਰੇ 2 ਕੁ ਮਹੀਨੇ ਹੋਏ ਨੇ।
ਅੱਛਾ।
ਹਾਂਜੀ, ਪਹਿਲਾਂ ਬਾਈ ਜਸਪਾਲ ਨੂੰ ਲੈ ਕੇ ਦਿੱਤਾ ਮੈਂ ਤੇ ਇਹ।
ਅੱਛਾ।
ਜਸਪਾਲ ਤੋਂ ਬਾਈ ਤੋਂ ਫੇਰ ਲੈ ਲਿਆ ਆਪਾਂ ਨੇ।
ਜੀ।
ਹਾਂਜੀ।
ਜਸਪਾਲ ਤਰਖਾਣ ਵਾਲਾ ਪਿੰਡ ਵਾਲੇ?
ਹਾਂਜੀ, ਹਾਂਜੀ।
ਜੀ। ਅੱਛਾ, ਇਹ ਘੋੜਾ, ਇਹ ਵਛੇਰਾ ਕਿਉਂ ਚੁਣਿਆ? ਇਹੀ ਕਿਉਂ ਚੰਗਾ ਲੱਗਦਾ ਹੈ? ਇਹਦੇ ਚ ਬਰੀਕੀਆਂ ਕੱਟ ਪੁਆਇੰਟ ਕੀ ਹੈ?
ਚੰਗਾ ਬਰੀਕੀਆਂ ਤੇ ਬਾਈ ਕਹਿੰਦੇ ਤੀ ਜਦੋਂ ਮੇਰੇ ਨਾਲ ਤੀ, ਜਦੋਂ ਸੌਦਾ ਕਰਿਆ ਇਹਦਾ, ਕਹਿੰਦਾ ਕਾਲੇ ਬਾਈ 68, 69 ਇੰਚ ਦਾ ਮੇਰੀ ਗਰੰਟੀ ਆ। ਕਹਿੰਦਾ ਇਹਦੀ ਦੇਖਭਾਲ ਸਾਂਭ ਵਧੀਆ ਹੋ ਗਈ, ਕਹਿੰਦਾ 70 ਪਲੱਸ ਕਰੂਗਾ ਦਾ।
ਅੱਛਾ। ਉਹ ਲੱਗਦਾ ਵੀ ਆ ਹੁਣ ਬਾਈ, ਹਨਾ?
ਹਾਂ।
ਇਹ ਕਿੰਨੇ ਚਿਰ ਦਾ ਹੋ ਗਿਆ ਜੀ?
ਇਹ 13.5 ਮਹੀਨੇ ਦਾ ਪ੍ਰੋਪਰ ਸਹੀ ਵੀਰੇ।
ਹਜੇ 13.5 ਮਹੀਨਿਆਂ ਦਾ ਹੈ। ਤੇ ਇਸ ਟਾਈਮ ਕਿੰਨੀ ਕੁ ਹਾਈਟ ਕਰ ਗਿਆ ਜੀ?
ਹਾਂਜੀ, ਹਾਂਜੀ।
ਮਿਣੀ ਹੁਣ 62 ਇੰਚ ਹੈ।
ਇਹਦੀ 62 ਇੰਚ ਹਾਈਟ ਆ ਵੀਰੇ। 62 ਇੰਚ।
13.5 ਮਹੀਨਿਆਂ ਦਾ ਸੱਜਣੋ 62 ਇੰਚ ਵਛੇਰਾ ਹੈ। ਤੇ ਮਾਂ ਵਾਲਾ ਖਾਨਦਾਨ ਵੀ ਦੱਸ ਦਈਏ।
ਮਾਂ ਦਾ ਖਾਨਦਾਨ ਵੀਰੇ ਮਿੰਟੂ ਕੋਲ ਹੁੰਦਾ ਸੀ ਅਰਜਨ ਘੋੜਾ।
ਅਰਜਨ ਘੋੜਾ ਬਾਈ ਮਿੰਟੂ ਵਾਲਾ।
ਹਾਂ, ਉਹਦੀ ਗਾਹਾਂ ਪੋਤੀ ਹੈ ਇਹਦੀ ਮਾਂ।
ਅੱਛਾ, ਜਿਹੜਾ ਨੱਥੂ ਗਰਬੀ ਤੁਸੀਂ ਦੱਸਦੇ ਪਏ ਸੀ, ਉਹ ਉਹਦੀ ਧੀ ਹੈ।
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਉਹਦੀ ਧੀ ਆ।
ਜੀ।
ਹਾਂਜੀ।
ਤੇ ਬਾਈ ਮਿੰਟੂ ਵਾਲੇ ਅਰਜਨ ਦੀ ਆ ਗਈ ਇਹ ਘੋੜੇ ਦੀ ਮਾਂ, ਉਹਦੀ ਪੋਤੀ ਆ ਗਈ।
ਹਾਂਜੀ।
ਤੇ ਅੱਛਾ, ਕਿੰਨੀ ਹਾਈਟ ਆ ਦੀ?
64 ਪਲੱਸ ਹੈ ਜੀ।
64 ਇੰਚ।
ਅੱਛਾ, 64 ਇੰਚ ਹੈ ਜੀ।
ਹਾਂਜੀ।
ਅੱਛਾ, ਜੇ ਹੁਣ ਗੱਲ ਕਰਾਂ ਬਾਈ ਸੇਲ ਦੀ, ਤੇ ਹੁਣ ਇਹਦਾ ਵਿਚਾਰ, ਕਿਉਂਕਿ ਐਡਾ ਵੱਡਾ ਘੋੜਾ ਬਣਾਉਣਾ ਹੋਵੇ ਤੇ ਛੇਤੀ ਕੀਤਿਆਂ ਅਗਲਾ ਬਾਈ ਵੇਚਦਾ ਨਹੀਂ।
ਨਹੀਂ, ਜੇ ਵਿਕਿਆ ਵੇਚ ਵੀ ਦੇਵਾਂਗੇ ਵੀਰੇ। ਐਡਾ ਆਪਣਾ ਚਲੋ ਸ਼ੌਂਕ ਨਾਲ ਰੱਖਿਆ, ਸ਼ੌਂਕ ਨਾਲ ਪਾਲਾਂਗੇ। ਤੇ ਜੇ ਸੇਲ ਹੋਏ, ਕੋਈ ਚੰਗੇ ਗਾਹਕ ਮਿਲ ਗਏ, ਉਸ ਹਿਸਾਬ ਨਾਲ ਆਪਾਂ ਸੇਲ ਵੀ ਕਰ ਦਾਂਗੇ।
ਮਿਲ ਗਏ, ਹਾਂ, ਉਹ ਮੈਂ ਮੇਨ ਫਿਰ ਸੇਲ ਪਰਚੇਜ ਦਾ ਹੀ ਹੈ।
ਹਾਂਜੀ, ਆਪਣਾ ਸੇਲ ਪਰਚੇਜ ਦੀ।
ਨਗੀਨੇ ਆਉਂਦੇ ਜਾਂਦੇ ਰਹਿੰਦੇ ਆ।
ਹਾਂਜੀ, ਹਾਂਜੀ।
ਬਾਈ ਦੇ ਕੋਲ ਨਾ ਟੌਪ ਟੌਪ ਦੇ ਖਾਨਦਾਨ ਦੇ ਘੋੜੇ ਘੋੜੀਆਂ ਆਉਂਦੇ ਆ ਸੱਜਣੋ, ਤੇ ਕਈ ਵਾਰੀ ਜਾਨਵਰ ਫਿੱਕਾ ਵੀ ਆਉਂਦਾ ਹੈ, ਲਿੱਸਾ ਵੀ ਆਉਂਦਾ ਹੈ, ਤੇ ਬਾਈ ਆਪਦੀ ਮਿਹਨਤ ਨਾਲ ਉਹਨੂੰ ਨਿੱਗਰ ਨਿੱਗਰ ਵੀ ਕਰ ਲੈਂਦੇ ਆ ਤੇ ਅੱਗੇ ਸੇਲ ਵੀ ਕਰ ਦਿੰਦੇ ਆ।
ਹਾਂਜੀ, ਹਾਂਜੀ।
ਬਹੁਤ ਮਿਹਨਤਕਸ਼ ਭਰਾ ਹੈ। ਜਦੋਂ ਅਸੀਂ ਸਵੇਰੇ ਆਏ ਆ ਤੇ ਬਾਈ ਨੇ ਸਾਡੇ ਸਾਹਮਣੇ 4 ਘੰਟਿਆਂ ਦੇ ਵਿੱਚ ਬਾਈ ਨਗੀਨਿਆਂ ਨੂੰ ਆਪਦੇ ਹੱਥੀਂ ਨਵਾਇਆ ਹੈ। ਕੋਈ ਬਾਈ ਦੇ ਕੋਲ ਬੰਦਾ ਵੀ ਰੱਖਿਆ ਬਾਈ ਕੋਈ?
ਬੰਦਾ ਰੱਖਿਆ, ਪਿੰਡ ਗਿਆ ਹੋਇਆ।
ਅੱਛਾ, ਪਿੰਡ ਗਿਆ ਔਰ ਅੱਜ ਹੈ ਨਹੀਂ ਸੀ, ਹਨਾ?
ਹਾਂਜੀ, ਅੱਜ ਹੈ ਨਹੀਂ।
ਹਾਂ, ਤੇ ਬਾਈ ਬਹੁਤ ਮਿਹਨਤ ਕਰਦੇ ਆ, ਨਾਲ ਬੇਲੀ ਆ ਬਾਈਆਂ ਦੇ, ਪਾਰਟਨਰ ਵੀ ਆ, ਭਰਾ ਵੀ ਆ। ਅੱਛਾ, ਹੁਣ ਗੱਲ ਕਰਦੇ ਆ ਆਪਾਂ ਦੂਜੇ ਭਰਾ ਨਾਲ। ਬਾਈ ਅਕਬਰ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਕਬਰ ਬਾਈ, ਇੱਕ ਤਾਂ ਉੱਚੀ ਬੋਲੀਂ, ਘੋੜੇ ਤੁਹਾਡੇ ਖਿਲਾਰਦੇ ਫੰਨਾਂ ਪੂਰੀਆਂ, ਪਰ ਤੁਸੀਂ ਕਾਹਤੋਂ ਠੰਡੇ ਜਿਹੇ ਬੈਠੇ ਹੋ?
ਠੀਕ ਹੈ। ਨਹੀਂ ਨਹੀਂ ਵੀਰੇ, ਨਹੀਂ, ਪਹਿਲਾਂ ਕੀਤੀ ਹੈ ਵੀਰੇ।
ਪਹਿਲੀ ਇੰਟਰਵਿਊ ਆ ਕੇ ਪਹਿਲਾਂ ਵੀ ਕੀਤੀ ਹੈ? ਪਹਿਲਾਂ।
ਹਾਂਜੀ।
ਅੱਛਾ, ਤੇ ਆਪਾਂ ਜੇ ਗੱਲ ਕਰੀਏ ਠੰਡੇ ਮਿਜਾਜ ਦੇ, ਘੋੜੇ ਗਰਮ ਆ।
ਠੰਡੇ ਮਿਜਾਜ ਦੇ ਆ ਭਾਈ ਅਸੀਂ। ਘੋੜਿਆਂ 'ਚ ਉਹ ਅੱਖ ਨੀ ਤੇਜ਼ ਆ।
ਹਾਂ, ਅੱਛਾ, ਜੇ ਗੱਲ ਕਰਾਂ ਬਾਈ ਜਿਹੜੀ ਕਾਲੇ ਰੰਗ ਦੀ ਘੋੜੀ ਹੈ, ਉਹਦੇ ਬਾਰੇ ਦੱਸੋ ਵੀ ਉਹ ਕਿਹੜੇ ਖਾਨਦਾਨ ਦੀ ਹੈ?
ਹਾਂਜੀ। ਉਹ ਵੀਰ ਜੀ ਆਪ ਨਾਗ ਦੀ ਹੈ ਜੀ।
ਅੱਛਾ।
ਹਾਂਜੀ, ਗੈਰੀ ਬਾਈ ਵਾਲੇ ਦੀ।
ਅੱਛਾ, ਵਾਹ ਬਈ ਵਾਹ।
ਹਾਂਜੀ। ਤੇ ਮੌਕੇ ਦੀ ਘੋੜੀ ਖਾਲੀ ਹੈ ਜੀ।
ਜੀ। ਤੇ ਉਹਦੀ ਮਾਂ ਵਾਲਾ ਖਾਨਦਾਨ ਜੀ?
ਹਾਂ, ਤੇ ਉਹਦੀ ਮਾਂ ਵਾਲੇ ਪਾਸਿਓਂ ਨਹੀਂ ਪਤਾ ਜੀ ਖਾਨਦਾਨ।
ਅੱਛਾ।
ਹਾਂਜੀ।
ਤੇ ਉਹਦੀ ਉਮਰ ਤੇ ਹਾਈਟ ਕਿੰਨੀ ਹੈ ਬਾਈ?
ਉਹਦੀ 7 ਕੁ ਸਾਲ ਉਮਰ ਹੈ ਜੀ।
ਅੱਛਾ।
ਹਾਂ, 61 ਇੰਚ ਹਾਈਟ ਹੈ ਜੀ।
61 ਇੰਚ ਫੱਟੀ ਵਾਲੀ ਹਾਈਟ ਹੈ।
ਹਾਂਜੀ।
ਬਾਕੀ ਇਹ ਕਦੋਂ ਕੁ ਦੀ ਆਪਣੇ ਕੋਲੇ ਆਈ ਹੈ?
ਇਹ ਤਾਂ ਵੀਰ ਜੀ ਪਹਿਲਾਂ ਸਾਡੇ ਮਿੱਤਰੀ ਆ ਉਰੋਂ ਲਿਹਾਜੀ ਆ ਮੁੰਡਾ, ਉਹਦੇ ਘਰੇ ਦਿੱਤੇ ਇਹਨੇ ਦੋ ਤਿੰਨ ਸੂਏ।
ਅੱਛਾ।
ਹਾਂ, ਤੇ ਇੱਕ ਇਹਦੀ ਵਛੇਰੀ ਸੀ ਪਹਿਲਾਂ, ਉਹ ਗੁਜਰਾਤ ਚਲੀ ਗਈ ਸੀ, ਇੱਕ ਮਨੂ ਸ਼ਰਮਾ ਲੈ ਗਿਆ ਸੀ।
ਅੱਛਾ।
ਹਾਂਜੀ, ਤੇ ਬਹੁਤ ਚੰਗੇ ਬੱਚੇ ਦਿੰਦੀ ਹੈ ਜੀ ਬਹੁਤ।
ਚੰਗੇ ਬੱਚੇ ਜੰਮਦੀ ਹੈ। ਘੋੜੀ ਲੰਮੀ ਲੰਜੀ ਬਹੁਤ ਹੈ ਹਨਾ, ਘੋੜਿਆਂ ਵਰਗੀ ਹੈ।
ਬਹੁਤ ਜ਼ਿਆਦਾ। ਹਾਂ।
ਖਾਸ ਕਰਕੇ ਜੇ ਛਾਤੀ ਦੀ, ਹਾਂ, ਛਾਤੀ ਦੀ, ਪੌੜਾਂ ਦੀ ਗੱਲ ਕਰੀਏ, ਬਹੁਤ ਵੱਡੀ ਵੱਡੀ ਹਨਾ, ਸਮਾਨ ਲੱਗਿਆ ਹੋਇਆ ਇਹਨੂੰ।
ਸਾਊ ਸੀਲ ਆ ਜੀ। ਬਹੁਤ ਚੰਗੀ।
ਤੇ ਉਦਾਂ ਭੌਰੀਆਂ ਭੂਰੀਆਂ ਸਾਰਿਆਂ ਦੀਆਂ ਸਾਫ਼ ਆ?
ਬਿਲਕੁਲ ਸਾਫ਼ ਆ ਜੀ ਵੀਰ ਜੀ।
ਜੀ, ਤੇ ਇਹਦਾ ਵੀ ਫਿਰ ਵਿਚਾਰ ਹੈ ਜੀ?
ਹਾਂਜੀ ਵੀਰ ਜੀ, ਇਹ ਵਿਚਾਰ ਤਾਂ ਸਾਰਿਆਂ ਦੀ ਹੈ, ਜੇ ਕੋਈ ਚੰਗਾ ਮੁੱਲ ਭਰੂ ਤਾਂ।
ਹਾਂ।
ਉਹ ਤਾਂ ਮੁੱਲ ਤੇ ਆਪਣਾ ਰੇਟ ਤੇ ਹੈ ਜੀ।
ਜੀ।
ਹਾਂਜੀ।
ਚੰਗਾ ਬਾਈ ਦਾ ਨਾ, ਚੰਗਾ ਕਹਿਣ ਦਾ ਇਹ ਮਤਲਬ ਨਹੀਂ ਵੀ ਸਮਝ ਲਿਓ ਵੀ ਵੱਟਾ ਭਾਰਾ ਹੈ। ਇੱਕ ਵਾਰੀ ਫੋਨ ਲਾ ਲਿਓ, ਮੈਨੂੰ ਤਾਂ ਰੇਟਾਂ ਦਾ ਇਹ ਪਤਾ, ਤੇ ਬਾਕੀ ਭਾਈ ਤੁਸੀਂ ਫੋਨ ਲਾ ਲਿਓ। ਬਹੁਤ ਵਧੀਆ ਜੈਨੂਅਨ ਜਿੱਦਾਂ ਦਾ ਨਗੀਨਾ, ਜਿੱਦਾਂ ਦੀ ਘੋੜੀ, ਘੋੜਾ, ਵਛੇਰਾ ਹੈ, ਉਦਾਂ ਦਾ ਤੁਹਾਨੂੰ ਰੇਟ ਲੱਗ ਜੂਗਾ। ਤੇ ਇੱਕ ਵਾਰੀ ਬਾਈ ਹੋਣਾਂ ਨਾਲ ਤੁਸੀਂ ਗੱਲਬਾਤ ਬੇਚਿੰਤ ਹੋ ਕੇ ਕਰ ਲਿਓ। ਜਿਹੜਾ ਕੋਈ ਭਰਾ ਸ਼ੌਂਕ ਜਾਂ ਨਵਾਂ ਭਰਾ ਵੀ ਕੋਈ ਵੇਖ ਰਿਹਾ ਵੀਡੀਓ, ਤੇ ਉਹਨਾਂ ਲਈ ਵੀ ਬੈਸਟ ਆਪਸ਼ਨ ਜੇ, ਬਾਈਆਂ ਕੋਲ ਬੜੇ ਜਾਇਜ਼ ਭਾਅ ਦੇ ਇਹ ਨਗੀਨੇ ਖੜੇ ਆ, ਕੋਈ ਵੀ ਭਰਾ ਤੁਸੀਂ ਖਰੀਦ ਸਕਦੇ ਹੋ। ਅੱਛਾ, ਹੁਣ ਅਗਲੀ ਘੋੜੀ ਘੋੜਾ ਵਿਖਾ ਦਈਏ ਬਾਈ, ਅਗਲੇ ਕਿਹੜੇ ਬਾਰੇ ਦੱਸਣਾ ਹੈ ਜੀ? ਇੱਕ ਬੱਚੀ ਹੈ ਛੋਟੀ ਆਪਣੇ ਕੋਲੇ, ਉਹਦੇ ਬਾਰੇ ਦੱਸ ਦਿਓ।
ਹਾਂਜੀ, ਉਹ ਵੀਰ ਜੀ 10 ਕੁ ਮਹੀਨਿਆਂ ਦੀ ਹੈ ਜੀ ਆਪ।
ਅੱਛਾ।
ਹਾਂ, ਤੇ ਉਹ ਹੈਗੀ ਆ ਆਪਣੇ ਦਰੋਣੇ ਦੀ ਪੋਤੀ ਹੈ ਜੀ।
ਅੱਛਾ।
ਹਾਂ, ਤੇ ਇੱਧਰ ਬਠਿੰਡੇ ਜਾਦੂ ਘੋੜਾ ਜੀ, ਟੋਨੇ ਵਾਲਾ ਜੀ।
ਉਹ ਬਾਈ ਨਿੱਪੀ ਕੋਲੇ ਖੜਾ।
ਹਾਂ, ਨਿੱਪੀ ਕੋਲੇ ਜੀ।
ਹਾਂ।
ਟੋਨੇ ਬਾਈ ਕੋਲੇ, ਉਹਦੀ ਬੱਚੀ ਹੈ ਜੀ।
ਅੱਛਾ, ਜਾਦੂ ਦੀ ਬੱਚੀ ਹੈ ਇਹ।
ਜਾਦੂ ਦੀ ਬੱਚੀ।
ਜੀ, ਪੰਜ ਕਲਿਆਣ ਘੋੜਾ ਉਹ ਫਲਮਾਇਆ ਹੋਇਆ ਮੇਰਾ।
ਬਾਲ ਭੌਰੀਆਂ ਦੀ ਸਾਫ ਆ ਜੀ ਸਾਰੀ।
ਇਹਦੀ ਉਮਰ ਕਿੰਨੀ ਦੱਸੀ ਹੈ?
10 ਕੁ ਮਹੀਨੇ ਆ ਜੀ।
ਹਜੇ 10 ਮਹੀਨੇ ਹੈ।
10 ਕੁ ਮਹੀਨੇ।
ਜੀ, ਤੇ ਸੁਭਾਅ ਸੁਭੂ ਪੱਖ ਤੋਂ ਕਿੱਦਾਂ ਦੀ ਹੈ? ਪਰ ਮੜਕ ਤੇ ਬਹੁਤ ਹੈ ਹਨਾ?
ਹਾਂ, ਮੜਕ ਤੇ ਬਹੁਤ ਹੈ।
ਮੜਕ ਬਹੁਤ ਹੈ ਵਛੇਰੀ ਚ ਹਨਾ। ਅੱਛਾ, ਇਹਦਾ ਵੀ ਵਿਚਾਰ ਬਣਦਾ ਫਿਰਦਾ ਜੀ?
ਹਾਂਜੀ ਵੀਰ।
ਇਹ ਵੀ ਦੇ ਦੋਗੇ ਹਨਾ?
ਹਾਂਜੀ।
ਕੋਈ ਵੀ ਜਿੰਨੇ ਵੀ ਆਪਾਂ ਵਿਖਾਏ ਸਾਰੇ ਹੀ ਮੰਨ ਲਓ ਵਿਕਾਊ ਆ, ਕੋਈ ਵੀ ਭਰਾ ਖਰੀਦ ਸਕਦਾ ਹੈ।
ਹਾਂਜੀ, ਹਾਂਜੀ।
ਜੀ। ਅੱਛਾ, ਹੋਰ ਅਗਲਾ ਘੋੜਾ ਜਿਹੜਾ ਆਪਾਂ ਦਿਖਾਇਆ ਜੀ, ਉਹਦੇ ਬਾਰੇ ਦੱਸ ਦਿਓ ਜੀ।
ਇੱਕ ਆਪਣਾ ਨੀਲਾ ਘੋੜਾ ਜੀ।
ਹਾਂ।
ਤੇ ਆਪਣੇ ਇਹ ਮੱਖਣ ਦਾ ਜੀ, ਲੋਹਗੜ੍ਹ ਵਾਲੇ ਦਾ।
ਮੱਖਣ ਲੋਹਗੜ੍ਹ ਵਾਲਾ ਅੱਜ ਤੋਂ 3 ਸਾਲ ਪਹਿਲਾਂ ਘੋੜਾ ਫਲਮਾਇਆ ਹੈ। ਜਿਹੜੇ ਭਰਾ ਉਹ ਘੋੜੇ ਨੂੰ ਜਾਣਦੇ ਆ ਨਾ, ਉਹ ਸੱਚੀ ਵੇਖਦੇ ਹੀ ਉਹਦੇ ਫੈਨ ਹੋਏ ਨੇ। ਬੱਚੇ ਵੀ ਚੰਗੇ ਉਹਨੇ ਪੈਦਾ ਕੀਤੇ ਜਿਨ੍ਹਾਂ ਦੇ ਵਿੱਚੋਂ।
ਇਹ ਉਹਨਾਂ ਬਾਈਆਂ ਤੋਂ ਹੀ ਜੀ ਖਰੀਦਿਆ ਆਪਾਂ ਨੇ।
ਅੱਛਾ, ਉਹਨਾਂ ਭਰਾਵਾਂ ਤੋਂ ਹੀ ਖਰੀਦਿਆ?
ਉਹਨਾਂ ਤੋਂ ਹੀ ਖਰੀਦਿਆ ਜਿਹਨਾਂ ਹਾਂਜੀ, ਹਾਂਜੀ।
ਸ਼ਰਮਿਆਂ ਤੋਂ? ਜੀ। ਅੱਛਾ, ਇਹਦੀ ਉਮਰ ਕਿੰਨੀ ਹੈ ਜੀ ਹੁਣ?
ਇਹਦੀ ਦੋ ਦੰਦ ਸ਼ੁਰੂ ਕਰਿਆ ਜੀ ਇਹਨੇ।
ਤੇ ਇਹਦਾ ਮਾਂ ਦਾ ਖਾਨਦਾਨ ਜੀ?
ਇਹਦੀ ਮਾਂ ਵੀ ਮੱਝੂ ਕੀ ਲਾਈਨ ਦੀ ਹੈ ਜੀ।
ਅੱਛਾ।
ਹਾਂਜੀ, ਹਾਂਜੀ।
ਤੇ ਜੇ ਗੱਲ ਕਰੀਏ ਹੁਣ ਇਹਦੀ ਹਾਈਟ ਦੀ, ਹਾਈਟ ਤੇ ਕਿੰਨੀ ਹੈ ਜੀ?
ਹਾਈਟ ਜੀ ਦੀ 61 ਕੁ ਇੰਚ ਹਾਈਟ ਹੈ ਜੀ ਇਸ ਟਾਈਮ।
ਜੀ।
ਹਾਂਜੀ।
ਫੱਟੀ ਵਾਲੀ, ਜਿੰਨੀ ਹਾਈਟ ਬਾਈ ਦੱਸਣਗੇ ਨਾ, ਓਨੀ ਸਮਝਿਓ।
ਹਾਂਜੀ,
ਕਈ ਵਾਰੀ ਬੰਦਾ ਕਹਿ ਦਿੰਦਾ ਵੀ ਯਾਰ 61 ਦੱਸਦੇ ਆ 60 ਹੋਊਗਾ, 65 ਦੱਸਦੇ ਆ 63 ਹੋਊਗਾ, ਉਹ ਚੱਕਰ ਨਹੀਂ। ਜਿੰਨੀ ਹਾਈਟ ਵੀਰਾ ਦੱਸ ਰਿਹਾ ਓਨੀ ਐਗਜ਼ੈਕਟ ਤੁਸੀਂ ਆਣ ਦਿਓ, ਫੀਤਾ ਤੁਹਾਨੂੰ ਦੇ ਦੇਣਗੇ ਮਿਣ ਕੇ ਤੇ ਆਪਦਾ ਭਾਈ ਰੱਸਾ ਝੋਲੀ ਪਵਾ ਲਿਓ। ਅੱਛਾ, ਇਹਦਾ ਵੀ ਵਿਚਾਰ ਬਾਈ ਹੁਣਾਂ ਦਾ ਬਣਦਾ ਹੈ, ਘੋੜਾ ਇਹ ਵੀ ਚੰਗਾ ਹੈ। ਇਹਦੇ ਵਿੱਚ ਬਿਊਟੀਆਂ ਕਿਹੜੀਆਂ ਕਿਹੜੀਆਂ ਅਕਬਰ ਨੋਟ ਕੀਤੀਆਂ ਤੁਸੀਂ?
ਇਹਦਾ ਵੀਰ ਜੀ ਇੱਕ ਤਾਂ ਖੜਨੀ ਖੁੜਨੀ ਬਹੁਤ ਚੰਗੀ ਹੈ ਜੀ ਇਹਦੀ। ਤੇ ਬਾਕੀ ਧੌਣ ਧੂਣ ਸਾਰੇ ਪਾਸਿਓਂ ਠੀਕ ਆ ਵੀਰ ਜੀ।
ਕੰਨ ਕਨੌਤੀ ਵੀ ਚੰਗਾ ਹੈ, ਮਜ਼ਬੂਤੀ ਹੈ ਘੋੜੇ ਦੇ ਵਿੱਚ।
ਹਾਂ, ਕੰਨ ਕਨੌਤੀ ਬਹੁਤ ਚੰਗੀ ਹੈ ਜੀ। ਫੇਸ ਦੀ ਕੁਆਲਿਟੀ ਬਹੁਤ ਸੋਹਣੀ ਹੈ ਜੀ।
ਹਾਂ, ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਕਾਲੇ ਬਾਈ ਤੁਹਾਨੂੰ ਕੀ ਲੱਗਦਾ ਵੀ ਇਹ ਕਿੱਡਾ ਕੁ ਘੋੜਾ ਬਣ ਜਾਊਗਾ ਇਹ ਜਿਹੜਾ ਆਪਣਾ ਨੀਲਾ?
ਨੀਲਾ ਭਰਾ ਘੱਟੋ ਘੱਟ 65 ਇੰਚ ਦਾ ਘੋੜਾ ਬਣੂਗਾ, ਖੁੱਲਾ ਕੱਦ ਕਰੂਗਾ।
ਅੱਛਾ ਜੀ।
ਹਾਂ, ਇਹ ਮੱਝੂ ਕੇ ਖਾਨਦਾਨ 5-7 ਸਾਲ ਤੱਕ ਕੱਦ ਕਰੀ ਜਾਂਦਾ ਭਰਾ ਜੀ।
ਕਰੀ ਜਾਂਦਾ ਜੀ।
ਹਾਂ
ਹਾਂ, ਬਾਕੀ ਇਹਦੀ ਲੈਂਥ, ਗਰਦਨ, ਜਾਣੀ ਕਿ ਕੰਨ, ਬਿਊਟੀ ਪੂਰੀ ਟੌਪ ਦੀ ਆ।
ਜੀ,
ਜਿਹੜਾ ਰੱਖੂ ਯਾਦ ਕਰੂ। ਦੇ ਵੀ ਦੇਵਾਂਗੇ ਆਪਾਂ ਭਾਅ ਚ।
ਭਾਅ ਚ ਦੇ ਦੋ।
ਹਾਂ,
ਤੇ ਇਹ ਕਿੰਨਾ ਚਿਰ ਹੋ ਗਿਆ ਤੁਹਾਡੇ ਕੋਲੇ ਵੈਸੇ ਆਏ ਨੂੰ?
ਇਹ ਤਾਂ ਜੀ 10 ਕੁ ਦਿਨ ਹੋਏ ਨੇ, 10 ਦਿਨ ਹੋਏ ਨੇ।
ਹਜੇ 10 ਦਿਨ ਹੀ ਹੋਏ ਆ ਜੀ। ਲੈ ਵੀ ਸੱਜਣੋ, ਬਹੁਤ ਚੰਗਾ ਵਛੇਰਾ ਜੇ, ਦੋ ਦੰਦ ਤਾਜ਼ਾ ਤਾਜ਼ਾ ਲੱਗਿਆ ਹੀ ਹੈ ਹਨਾ।
ਲੱਗੇ ਆ ਜੀ ਇਹ ਤਾਂ।
ਹਾਂਜੀ, ਇੱਕ ਟੋਪੀ ਲਾਈ ਹੈ ਇਹ ਤਾਂ ਇੱਕ ਦਿਨ।
ਇੱਕ ਟੋਪੀ ਲਾਈ ਹੈ ਸੱਜਣੋ, ਲੱਗੀ ਜਾਂਦਾ ਦੋ ਦੰਦ, ਪੂਰਾ ਦੋ ਦੰਦ ਹੋਣ ਤੋਂ ਪਹਿਲਾਂ ਪਹਿਲਾਂ ਤੁਸੀਂ ਰੱਸਾ ਝੋਲੀ ਪਾ ਲਓ। ਵਛੇਰਾ ਇਹ ਵੀ ਪਟਕ ਦੇਣੀ ਵਿਕ ਜਾਣਾ ਜੇ। ਅੱਛਾ, ਹੁਣ ਕਿਹੜੇ ਦੀ ਗੱਲ ਕਰਨੀ ਆ ਬਾਈ? ਇੱਕ ਤਲਵਿੰਦਰ ਬਾਈ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇੱਕ ਆਪਾਂ ਘੋੜਾ ਵਿਖਾਇਆ ਜਾਂ ਵਛੇਰਾ ਵਿਖਾਇਆ ਜਿਹਦੇ ਮੱਥੇ ਪਟਾ ਹੈ, ਉਹ ਕਿਹੜੇ ਘੋੜੇ ਦਾ ਹੈ ਜੀ?
ਉਹ ਦੇਵਰਾਜ ਦਾ ਬੱਚਾ ਜੀ, ਰਣੀਏ ਵਾਲਾ ਦਾ।
ਦੇਵਰਾਏ ਰਣੀਏ ਵਾਲੇ ਦਾ।
ਹਾਂ ਜੀ।
ਤੇ ਇਹਦੀ ਕਿੰਨੀ ਕੁ ਉਮਰ ਹੋ ਗਈ ਜੀ?
ਉਮਰ ਇਹਦੀ 4 ਦੰਦ ਆ ਜੀ, 65 ਇੰਚ ਹਾਈਟ ਆ।
ਚਾਰ ਦੰਦ। ਅੱਛਾ, 65 ਇੰਚ ਹੋ ਗਿਆ ਇਹ।
ਹਾਂ ਜੀ।
ਤੇ ਜੇ ਗੱਲ ਕਰੀਏ ਇਹਦੀ ਮਾਂ ਦੇ ਖਾਨਦਾਨ ਦੀ, ਮਾਂ ਕਿਹੜੀ ਹੈ ਜੀ?
ਮਾਂ ਦਾ ਨਹੀਂ ਇਹਨੂੰ ਕਨਫਰਮ ਹੈਗਾ ਜੀ।
ਅੱਛਾ, ਅਨਨੋਨ ਹੈ ਜੀ।
ਹਾਂ ਜੀ।
ਤੇ ਇਹ ਆਪਣੇ ਕੋਲ ਕਿੰਨਾ ਕੁ ਟਾਈਮ ਹੋ ਗਿਆ ਜੀ?
ਇਹਨੂੰ 2 ਮਹੀਨੇ ਹੋ ਗਏ ਜੀ ਇਹਨੂੰ।
2 ਮਹੀਨੇ ਹੋਏ ਆ। ਤੇ ਇਹਦੇ ਮੰਨ ਲਓ ਵੀ ਕੀ ਇਹਦੇ ਵਿੱਚ ਵੇਹਨੇ ਹੋਗੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੋਈ ਹੋਰ ਕਰੂਗਾ, ਅਗਲੇ ਪਾਸੇ ਹੋਰ ਹਾਈਟ ਕਰ ਸਕਦਾ ਜਾਂ ਕਿਵੇਂ?
ਆਉਣ ਵਾਲੇ ਸਮੇਂ 'ਚ ਇਹ ਇੱਕ ਤਾਂ ਬੱਚੇ ਬਹੁਤ ਚੰਗੇ ਪੈਦਾ ਕਰੂਗਾ ਜੀ।
ਜੀ।
ਘੋੜੇ ਦਾ ਮਾਰਕਾ ਬਹੁਤ ਚੰਗਾ, ਪਰ ਬਲੇਜ ਪੂਰਾ ਸਿੱਧਾ ਔਰ ਪੈਰ ਵੀ ਪ੍ਰੋਪਰ।
ਹੂੰ ਜੀ। ਅੱਛਾ, ਇਹਦੇ ਕਿੰਨੇ ਪੈਰ ਚਿੱਟੇ ਆ ਬਾਈ?
ਇਹਦੇ ਚਾਰੇ ਪੈਰ ਚਿੱਟੇ ਆ ਵੀਰੇ, ਮੱਥੇ ਪਟਾ, ਪੰਚ ਕਲਿਆਣਾ ਪ੍ਰੋਪਰ
ਤੇ ਮੱਥੇ ਪਟਾ, ਪੰਚ ਕਲਿਆਣ ਜੀ। ਤੇ ਸੱਜਣੋ, ਇਹ ਵੀ ਵਛੇਰਾ ਜਿਹੜਾ ਭੱਜਿਆ ਆਉਂਦਾ ਤੁਹਾਡੀ ਸਕਰੀਨ ਤੇ, ਇਹ ਵੀ ਫੋਰ ਸੇਲ ਹੈ ਘੋੜਾ। ਇਹਦੇ ਬਾਬਤ ਵੀ ਤੁਸੀਂ ਗੱਲਬਾਤ ਕਰ ਲਿਓ, ਜਾਇਜ਼ ਭਾਅ ਦੇ ਵਿੱਚ ਇਹ ਵੀ ਤੁਹਾਨੂੰ ਮਿਲ ਜੂ ਜੀ।
ਕਰ ਦਾਂਗੇ ਜੀ।
ਤੇ ਜਿਹੜਾ ਨੀਲਾ ਘੋੜਾ ਆਪਾਂ ਬਾਈ ਦਿਖਾਇਆ, ਜਿਹਦੀ ਤੁਸੀਂ ਗੱਲ ਦੱਸ ਕੇ ਹਟੇ ਹੋ, ਉਹਦੀ ਜਿਹੜੀ ਜੇ ਕੋਈ ਸਰਵਿਸ ਮੰਗੇ ਭਰਾ, ਸਰਵਿਸ ਦੇ ਦਿੰਦੇ ਹੋ?
ਹਾਂਜੀ, ਦੇ ਦਾਂਗੇ ਭਰਾ ਜੀ।
ਤੇ ਕੀ ਉਹਦੀ ਫੀਸ ਰੱਖੀ ਹੈ ਜੀ?
ਫੀਸ ਜੋ ਖੁਸ਼ ਹੋ ਕੇ ਦੇ ਦੂ ਭਰਾ ਆਪਣਾ, ਕੋਈ ਚੱਕਰ ਨਹੀਂ ਫੀਸ ਦੀ ਕੋਈ।
ਅੱਛਾ, ਕੋਈ ਪੱਕੀ ਫੀਸ ਨਹੀਂ।
ਹਾਂ, ਕੋਈ ਪੱਕੀ ਫੀਸ ਨਹੀਂ।
ਲੈ ਵੀ ਘੋੜੀ ਵੀ ਭਰਾਉਣੀ ਆ, ਮੱਝੂ ਕੀ ਲਾਈਨ ਦਾ ਘੋੜਾ ਹੈ, ਦੋਵੇਂ ਪਾਸਿਓਂ ਹੀ, ਮਾਂ ਵਾਲੇ ਪਾਸਿਓਂ ਹੀ ਤੇ ਬਾਪ ਵਾਲੇ ਪਾਸਿਓਂ ਹੀ। ਤੇ ਬੱਚਾ ਬਹੁਤ ਕਰੜਾ ਦੇਣਾ ਇਹਨੇ, ਧਾਕੜ ਬੱਚੇ ਪੈਦਾ ਕਰਨੇ ਆ ਵਛੇਰੇ ਨੇ। ਜੇ ਸਰਵਿਸ ਲੈਣੀ ਆ, ਫੀਸ ਦਾ ਵੀ ਕੋਈ ਚੱਕਰ ਨਹੀਂ, ਤੁਸੀਂ ਫੋਨ ਲਾ ਲਿਓ ਕਾਲੇ ਬਾਈ ਨੂੰ ਤੇ ਅਕਬਰ ਹੋਣਾ ਨੂੰ, ਤੇ ਬਾਈ ਹੋਣੀ ਤੁਹਾਨੂੰ ਸਰਵਿਸ ਵੀ ਦੇ ਦੇਣਗੇ। ਅੱਛਾ, ਹੁਣ ਇੱਕ ਅੱਧਾ ਸਵਾਲ ਆਪਾਂ ਸੱਜਣੋ ਬਾਈ ਆਸ਼ੂ ਤੋਂ ਵੀ ਪੁੱਛਦੇ ਆ, ਬਾਈ ਕਾਲੇ ਦੇ ਬੇਟੇ ਤੋਂ। ਬਾਈ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਬਾਈ?
ਹਾਂਜੀ।
ਉੱਚੀ ਬੋਲ ਮਾੜਾ ਜਿਹਾ, ਐ ਨਹੀਂ ਗੱਲ ਬਾਨੀ ਹੈ, ਐ ਨਹੀਂ ਵੀ ਤੂੰ ਮੇਰੇ ਤੋਂ ਥੋੜਾ ਪਰੇ ਬੈਠਾ ਤੇ ਹੌਲੀ ਬੋਲਿਆ ਸਰ ਜੂਗਾ।
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ। ਹਾਂਜੀ।
ਅੱਛਾ ਆਸ਼ੂ ਵੀਰੇ, ਤੁਸੀਂ ਆਉਣ ਵਾਲੇ ਸਮੇਂ ਦੀ ਕੀ ਪਲੈਨਿੰਗ ਕੀਤੀ ਹੈ? ਬਾਪੂ ਨਾਲ ਇੱਧਰ ਘੋੜਿਆਂ 'ਚ ਸਾਥ ਦੇਣਾ ਹੈ ਕਿ ਬਾਹਰ ਬੂਰ ਦਾ ਬਣਾਉਣਾ ਹੈ, ਕਿ ਕੀ ਸੋਚਿਆ?
ਨਹੀਂ, ਫਿਲਹਾਲ ਤਾਂ ਜੀ ਮੇਰਾ ਹਾਲੇ ਮੈਂ ਸਟੱਡੀ ਕਰ ਰਿਹਾ ਜੀ।
ਜੀ।
BA final ਦੇ ਵਿੱਚ ਹਾਂ ਜੀ ਮੈਂ।
ਜੀ।
ਤੇ ਵਿਚਾਰ ਤਾਂ ਮੇਰਾ ਯਾਨੀ ਕਿ ਵੀ ਇੱਧਰ ਹੀ ਹੈ ਜੀ ਘੋੜਿਆਂ, ਕਿਉਂਕਿ ਆਪਣੇ ਸਾਡੇ ਜੱਦੀ ਪੁਸ਼ਤੀ ਕੰਮ ਆ, ਮੇਰੇ ਦਾਦੇ ਪੜਦਾਦੇ ਸ਼ੁਰੂ ਤੋਂ ਕਰਦੇ ਆ ਰਹੇ ਨੇ ਜੀ।
ਜੀ।
ਤੇ ਹੁਣ ਮੇਰੇ ਫਾਦਰ ਸਾਹਿਬ ਵੀ ਕਰਦੇ ਨੇ, ਤੇ ਇੱਧਰ ਹੀ ਹੈ ਮੇਰੇ ਜ਼ਿਆਦਾ ਵਿਚਾਰ ਤਾਂ ਜੀ। ਵੀ ਕੋਈ ਵਧੀਆ ਚੰਗਾ ਬੱਚਾ ਲੈ ਕੇ ਤਿਆਰ ਕਰਕੇ ਪਾਲੀਏ ਜੀ ਉਹਨੂੰ।
ਜੀ, ਤੇ ਜਿਹੜੇ ਹੁਣ ਮੰਨ ਲਓ ਕਈ ਵਾਰੀ ਚੰਗਾ ਬੱਚਾ ਬਾਈ ਹੁਣ ਬਹੁਤ ਚੰਗੇ ਚੰਗੇ ਘੋੜੇ ਵੀ ਭਰਾਵਾਂ ਨੂੰ ਦਿੱਤੇ ਆ, ਕਈ ਵਾਰੀ ਬਾਪੂ ਨਾਲ ਲੜਾਈ ਬਹਿਸ ਨਹੀਂ ਹੋ ਜਾਂਦੀ ਵੀ ਯਾਰ ਬਾਪੂ ਆਹ ਕਾਹਤੋਂ ਮੇਰੇ ਤੋਂ ਚੋਰੀ ਦੇਤਾ ਯਾਰ, ਇਹ ਤਾਂ ਰੱਖਣਾ ਸੀਗਾ?
ਹੋ ਜਾਂਦੀ ਹੈ ਜੀ।
ਅੱਛਾ, ਤੇ ਐਂ ਵੀ ਹੋ ਜਾਂਦਾ ਹੈ?
ਹਾਂਜੀ।
ਤੇ ਹੋਰ ਕੋਈ ਗੱਲਬਾਤ ਵੀਰੇ ਤੂੰ ਆਪਦੇ ਹਾਣਦਿਆਂ ਨੂੰ ਕਹਿਣੀ ਚਾਹੁੰਦਾ?
ਮੈਂ ਆਪਦੇ ਹਾਣਦਿਆਂ ਨੂੰ ਵੀ ਕਹਿਣੀ ਚਾਹੁੰਦਾ ਜੀ ਤੇ ਆਪਦੇ ਜਿਹੜੇ ਆਪ ਤੋਂ ਵੱਡੇ ਨੇ ਉਹਨਾਂ ਲਈ ਵੀ ਕਹਿਣੀ ਚਾਹੁੰਦਾ ਜੀ।
ਜੀ।
ਵੀ ਮਤਲਬ ਵੀ ਜੇ ਕੋਈ ਭਰਾ ਨੂੰ ਕੋਈ ਇਹਨਾਂ ਜਾਨਵਰਾਂ ਦੇ ਵਿੱਚੋਂ ਕੋਈ ਜਾਨਵਰ ਪਸੰਦ ਆਉਂਦਾ, ਜੇ ਕੋਈ ਦੂਰ ਦੀ ਪਾਰਟੀ ਦਾ, ਮਤਲਬ ਵੀ ਉਹਨਾਂ ਵਾਸਤੇ ਰਹਿਣ ਦਾ ਵੀ ਪ੍ਰਬੰਧ ਆ ਉਰੇ, ਖਾਣ ਪੀਣ ਦਾ ਵੀ, ਵੀ ਉਹਨਾਂ ਦੇ ਜਾਨਵਰ ਦੀ ਪੂਰੀ ਕੇਅਰ ਕੀਤੀ ਜਾਊਗੀ ਜੀ।
ਜੀ।
ਜੇ ਕੋਈ ਇੱਧਰ ਮਤਲਬ ਵੀ ਉਰੋਂ ਨਹੀਂ ਪਸੰਦ ਆਉਂਦਾ ਜੀ, ਕੋਈ ਹੋਰ ਬਾਹਰੋਂ ਉਹਨਾਂ ਨੂੰ ਅਸੀਂ ਦਵਾਉਣੇ ਆ, ਪਰਚੇਸ ਕਰਾਉਣੇ ਆ।
ਜੀ।
ਉਹਨੂੰ ਵੀ ਰੱਖਣ ਦੀ ਸਾਡੀ ਪੂਰੀ ਜ਼ਿੰਮੇਵਾਰੀ ਹੈ ਜੀ, ਬੰਦੇ ਦੀ ਵੀ ਪੂਰੀ ਜ਼ਿੰਮੇਵਾਰੀ।
ਜੀ, ਜੇ ਸੱਜਣੋ ਤੁਸੀਂ ਕਿਸੇ ਵੀ ਟਾਈਪ ਦਾ ਬਾਹਰ ਬੈਠੇ ਹੋ ਭਰਾ, ਕੋਈ ਨਹੀਂ ਆ ਸਕਦਾ ਤੇ ਬਾਈਆਂ ਦੀ ਜ਼ਿੰਮੇਵਾਰੀ ਤੇ ਤੁਸੀਂ ਨਗੀਨਾ ਇੱਥੇ ਵੀ ਖੜਾ ਸਕਦੇ ਹੋ, ਘੋੜੀ ਵੀ ਖੜਾ ਸਕਦੇ ਹੋ ਤੇ ਬਾਈ ਉਹਦੀ ਵੀ ਕੇਅਰ ਕਰਨਗੇ। ਬਾਕੀ ਸਾਰੀ ਜਿਹੜੀ ਪ੍ਰੋਪਰ ਗੱਲਬਾਤ ਆ, ਫੋਨ ਨੰਬਰ ਮੈਂ ਭਰਾਵਾਂ ਦੇ ਵਿੱਚ ਛੱਡ ਤੇ, ਤੁਸੀਂ ਗੱਲਬਾਤ ਕਰ ਲਿਓ। ਬਹੁਤ ਹੀ ਜਲਦ ਇਦਾਂ ਦੇ ਨਗੀਨੇ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਨੇ ਆ। ਓਨੇ ਸਮੇਂ ਲਈ ਦਿਓ ਜੀ ਸੁੱਖ ਸੰਧੂ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ। ਬਾਈ ਜੀ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ, ਕਾਲੇ ਬਾਈ ਬਹੁਤ ਬਹੁਤ ਧੰਨਵਾਦ। ਓਕੇ ਸੱਜਣੋ, ਅਗਲੀ ਵੀਡੀਓ ਨਾਲ ਮਿਲਦੇ ਆ। ਸ਼ੇਅਰ ਮਾਰ ਦਿਓ ਤੇ ਬਿਲਕੁਲ ਜਾਇਜ਼ ਭਾਅ ਦੇ ਵਿੱਚ ਵਿਕ ਜਾਣੇ ਜੇ ਜਾਨਵਰ। ਹੁਣੇ ਫੋਨ ਲਾ ਲਿਓ, ਮਿਲਦੇ ਆ, ਧੰਨਵਾਦ।